ਆਪਣੀ ਸੇਵਾ ਪੂਰੀ ਕਰਕੇ ਇੱਥੋਂ ਗਏ ਆ, ਨਹੀਂ ਤਾਂ ਜਿਸ ਤਰੀਕੇ ਦੇ ਹਮਲਾ ਸੀ, ਬਿਲਕੁਲ ਸਾਹਮਣੇ ਖਲੋ ਕੇ 9 mm ਜੋ ਮੈਨੂੰ ਦੱਸਿਆ ਗਿਆ ਹੈ ਕਿ ਪਿਸਟਲ ਦਾ ਫਾਇਰ ਹੈ, ਔਰ ਤੁਸੀਂ ਸਾਰੇ ਸਮਝਦੇ ਹੋ ਕਿ 9 mm ਕਿੰਨਾ ਖਤਰਨਾਕ ਪਿਸਟਲ ਮੰਨਿਆ ਜਾਂਦਾ, ਔਰ ਪੁਆਇੰਟ ਬਲੈਂਕ ਰੇਂਜ ਤੋਂ ਇਸ ਹਮਲੇ ਤੇ ਇਹ ਗੁਰੂ ਦੀ ਬਹੁਤ ਵੱਡੀ ਕਿਰਪਾ ਬਖਸ਼ਿਸ਼ ਹੋਈ ਹੈ। ਜਿੰਨਾ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ, ਓਨਾ ਘੱਟ ਹੈ। ਗੁਰੂ ਸਾਹਿਬ ਦੀ ਸੇਵਾ ਦੇਖੋ, ਲੋਕ ਜਿਵੇਂ ਮਰਜ਼ੀ ਤਨਖਾਹੀਏ ਨੂੰ ਵੇਖਣ, ਮਗਰ ਅਖੀਰ 'ਚ ਗੁਰੂ ਘਰ ਦੀ ਸੇਵਾ ਹੈ ਜੀ। ਔਰ Sri Akal Takht Sahib ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ ਨਤਮਸਤਕ ਹੋ ਕੇ ਸਿੰਘ ਸਾਹਿਬਾਨਾਂ ਦੇ ਫਰਮਾਨ ਨੂੰ, ਹੁਕਮ ਨੂੰ ਸਤਬਚਨ ਕਰਦਿਆਂ, ਜੇ ਕੋਈ ਗੁਰੂ ਦਾ ਸਿੱਖ ਆਪਦੀ ਸੇਵਾ ਨਿਭਾ ਰਿਹਾ ਹੈ, ਤੁਸੀਂ ਮਾਨਸਿਕ ਹਾਲਾਤ ਵੇਖ ਲਓ ਕਿ ਜਿਹਨੇ ਇਸ ਮੌਕੇ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੱਕ ਬਹੁਤ ਛੋਟੀ ਜਿਹੀ ਚੀਜ਼ ਆ, ਉਹਦੇ 'ਚ Sri Darbar Sahib ਤੇ attack ਕੀਤਾ। ਗੋਲੀ ਕਿੱਥੇ ਚਲਾਈ ਹੈ? Sri Darbar Sahib ਤੇ, ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਡੀ ਗਿਣਤੀ 'ਚ ਆਉਂਦੀ ਹੈ। ਇਹ ਦੋ ਤਿੰਨ ਸਵਾਲ ਬੜੇ ਸਿੱਧੇ ਖੜੇ ਕਰਦਾ। ਇਹਨਾਂ ਦੀ ਮਾਨਸਿਕਤਾ ਕੀ ਹੈ? ਸ੍ਰੀ ਹਰਿਮੰਦਰ ਸਾਹਿਬ ਨੂੰ, Sri Akal Takht Sahib ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ ਛਿਪੀ ਗੱਲ ਨਹੀਂ, ਮਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਹਿੰਦੇ ਕੱਲ ਵੀ ਇੱਥੇ ਫਿਰਦਾ ਸੀ। ਤੇ ਮੈਂ ਪੁੱਛਣਾ ਚਾਹੁੰਦਾ ਡੀਜੀਪੀ punjab ਨੂੰ, ਜਿਵੇਂ ਸਿੱਧੂ ਮੂਸੇਵਾਲੇ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ, ਜਿਵੇਂ ਕਬੱਡੀ ਖਿਡਾਰੀ ਨੰਗਲ ਅੰਬੀਆਂ ਦੇ ਕੇਸ 'ਚ ਸੁੱਤੇ ਪਏ ਸੀ, ਅੱਜ ਫੇਰ ਤੁਸੀਂ ਸੁੱਤੇ ਸੀ। ਜੇ ਉਹ ਕੱਲ ਦਾ ਇੱਥੇ ਫਿਰਦਾ ਸੀ, ਤੁਹਾਨੂੰ ਵੀ ਪਤਾ ਹੈ ਕਿ ਕੁਝ ਲੋਕ punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੁੱਖ ਮੰਤਰੀ ਤੋਂ ਆਸ ਕੋਈ ਨਹੀਂ, ਮਗਰ ਡੀਜੀਪੀ ਸਾਹਿਬ, ਤੁਸੀਂ ਵਰਦੀ ਦੀ ਜ਼ਿੰਮੇਵਾਰੀ ਨਿਭਾਓ। ਜੇ ਸ੍ਰੀ ਹਰਿਮੰਦਰ ਸਾਹਿਬ ਤੇ attack ਹੋਣ ਲੱਗ ਪਏ ਤੇ 84 ਤੇ ਅੱਜ ਦਾ ਫਿਰ ਫਰਕ ਕੀ ਰਹਿ ਗਿਆ 2024 ਦਾ? ਔਰ ਵੱਡੀ ਗੱਲ ਕਿ ਜਿਹੜਾ ਬੰਦੇ ਨੇ attack ਕੀਤਾ, ਜਿਹਦਾ ਸਾਰੀ ਇੰਟੈਲੀਜੈਂਸ ਇਨਪੁਟ ਹੈ ਇਹਦੇ ਬਾਰੇ, ਇਹ ਕੋਈ ਲੁਕੀ ਛਿਪੀ ਗੱਲ ਤਾਂ ਹੈ ਨਹੀਂ। ਔਰ ਪੁਲਿਸ ਕਿੱਥੇ ਸੁੱਤੀ ਪਈ ਸੀ? ਲੋਕਲ ਪ੍ਰਸ਼ਾਸਨ ਇੱਥੇ ਕਿੱਥੇ ਸੁੱਤਾ ਪਿਆ ਸੀਗਾ? ਇਹ ਤਾਂ ਮੈਂ ਧੰਨਵਾਦੀ ਆ ਉਹ ਸਿਕਿਉਰਿਟੀ ਅਫਸਰ ਦਾ, ਜਸਬੀਰ ਸਿੰਘ ਦਾ, ਜਿਹਨੇ ਮੌਕੇ ਤੇ ਹਿੰਮਤ ਵਿਖਾਈ, ਜਜ਼ਬਾ ਵਿਖਾਇਆ, ਜੋਸ਼ ਵਿਖਾਇਆ, ਗੁਰੂ ਨੇ ਉੱਤੇ ਕਿਰਪਾ ਕੀਤੀ, ਨਹੀਂ ਤਾਂ ਫੈਰ ਤਾਂ ਸਿੱਧਾ ਵੱਜਿਆ ਸੀ। ਜੇ ਉਹ ਨਾ ਹੱਥ ਮਾਰਦਾ, ਉਹ ਤਗੜਾ ਹੋ ਕੇ ਆਪ ਦੀ ਜਾਨ ਦੀ ਜ਼ੀਰੋ ਪਰਵਾਹ ਕਰਦਿਆਂ ਹੋਇਆਂ, ਆਪਣੀ ਜਾਨ ਤੇ ਖੇਡਦਿਆਂ ਉਹਨੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਨਤਮਸਤਕ ਹੋਣ ਆਏ ਸਨ ਸ਼ਰਧਾਲੂ, ਉਹਨਾਂ ਨੂੰ ਬਚਾਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਗੁਰੂ ਨਾਨਕ ਨਾਮ ਲੇਵਾ ਸੰਗਤ ਤੋਂ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੇ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਸੰਗਤ ਆਉਂਦੀ ਹੈ, ਉਸ ਗੁਰੂ ਦੇ ਸਿੱਖ ਦਾ, ਉਸ ਅੰਮ੍ਰਿਤਧਾਰੀ ਵੀਰ ਦਾ ਕੋਟਨ ਕੋਟ ਧੰਨਵਾਦ ਕਰਦੇ ਆ, ਜਿੱਥੇ ਉਹਦਾ ਧੰਨਵਾਦ ਕਰਦੇ ਆ। ਮੈਂ ਪੁੱਛਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ, ਇੱਥੇ ਕਈ ਐਸਪੀ ਸਾਹਿਬਾਨਾਂ ਦੀ ਡਿਊਟੀ ਲੱਗੀ ਔਰ ਇੱਕ ਐਸਪੀ ਸਾਹਿਬ ਤਾਂ ਉਹ ਨੇ ਜਿਨ੍ਹਾਂ ਨੂੰ ਨਰਾਇਣ ਸਿੰਘ ਚੌੜੇ ਦੇ ਏਰੀਏ ਚੋਂ ਆਉਂਦੇ ਨੇ, ਉਹ ਹੁਣ ਵੀ ਇੱਥੇ ਸਨ। ਉਹਨਾਂ ਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਨਹੀਂ, ਜਿਹਦੇ ਬਾਰੇ ਤੁਸੀਂ ਆਪ ਕਹਿੰਦੇ ਹੋ ਉਹਦੇ ਆਈਐਸਆਈ ਨਾਲ ਲਿੰਕ ਨੇ। ਇਸ ਲਈ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਔਰ ਸ੍ਰੀ ਹਰਮੰਦਰ ਸਾਹਿਬ ਤੇ ਅੱਜ attack ਕਰਾਉਣ ਦਾ ਜਿਹੜੀ ਇਹ ਸਾਜ਼ਿਸ਼ ਅੱਜ ਨਾਕਾਮ ਹੋਈ ਹੈ ਇੱਕ ਤਰੀਕੇ ਦੀ, ਉਹਦੇ ਬਾਰੇ ਬੜੇ ਗੰਭੀਰ ਸਵਾਲ ਉੱਠਦੇ। Z+ protective ਸੇਵਾ ਤੇ ਬੈਠਿਆ ਹੋਵੇ ਔਰ ਕੱਲਾ ਉਹਨਾਂ ਦੀ ਗੱਲ ਨਹੀਂ, ਜਿਹੜਾ ਆ ਕੇ Sri Darbar Sahib ਤੇ ਹਿੰਮਤ ਰੱਖ ਰਿਹਾ ਗੋਲੀ ਚਲਾਉਣ ਦੀ, ਤੁਸੀਂ ਉਹਨੂੰ ਮੰਨਦੇ ਹੋ ਕਿ ਉਹ ਹੋ ਸਕਦਾ? ਮੈਂ ਤੁਹਾਨੂੰ ਐਂਟੀ ਨੈਸ਼ਨਲ ਆਈਐਸਆਈ ਦਾ ਏਜੰਟ, ਪਾਕਿਸਤਾਨ ਦਾ ਏਜੰਟ ਮੰਨਦਾ, ਮਗਰ ਇਹ ਜੇ ਪਾਕਿਸਤਾਨ ਦੇ ਏਜੰਟ ਵਿਧਾਨ ਸਭਾ 'ਚ ਵੀ ਮੈਂ ਰੌਲਾ ਪਾਇਆ ਸੀ, ਮਗਰ ਇੰਟੈਲੀਜੈਂਸ ਕਿੱਥੇ ਆ ਜੀ? ਪੰਜਾਬ ਦੀ ਇੰਟੈਲੀਜੈਂਸ ਕਿੱਥੇ ਆ? ਕੱਲ ਵੀ, ਅੱਜ ਵੀ ਕਹਿੰਦੇ ਇੱਕ ਹੋਰ ਸਿੰਘ ਵੀ ਫੜਿਆ, ਇੱਕ ਹੋਰ ਬੰਦਾ ਜਿਹੜਾ ਪਿਸਤੌਲ ਲੈ ਕੇ ਤੁਰਿਆ ਫਿਰਦਾ ਸੀ।
ਜਲੰਧਰ ਆਇਆ ਸੀਗਾ ਜੀ।
ਕਮਾਲ ਹੋ ਗਈ ਮੇਰੇ ਵੀ ਜੇ ਗੁਰੂ ਦੇ ਦਰ ਤੇ। ਔਰ ਇਹ ਪਹਿਲਾ ਇਨਸੀਡੈਂਟ ਨਹੀਂ, ਇੱਥੇ ਯਾਦ ਹੋਊਗਾ ਉਹ ਇਨਸੀਡੈਂਟ ਵੀ, ਜਦੋਂ Sri Darbar Sahib ਤੇ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। Where is the intelligence? ਸਰਕਾਰ ਸੁੱਤੀ ਪਈ ਹੈ ਔਰ ਇਹ ਜਿਹੇ ਲੋਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਪੰਜਾਬ ਮੁੜ ਕੌਲੇ ਦੌਰ ਤੇ ਜਾਵੇ, ਹਿੰਦੂ ਸਿੱਖ ਏਕਤਾ ਨੂੰ ਢਾਹ ਲਾਈ ਜਾਵੇ। ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇੱਥੇ ਹਰ ਤਰੀਕੇ ਦਾ ਫੇਲੀਅਰ ਹੋਇਆ ਔਰ ਇਹ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਜੋ ਗੁਰੂ ਸਾਹਿਬ ਨੇ ਆਜ ਹੀ ਆਪ ਹੀ ਲਾਜ ਪੈਜ ਰੱਖ ਲਈ ਹੈ। ਮਗਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਜੇ ਕੋਈ ਗੁਰੂ ਦਾ ਸਿੱਖ Sri Akal Takht Sahib ਨੂੰ ਸਮਰਪਿਤ ਹੋ ਕੇ ਆਪ ਦੀ ਝੋਲੀ ਸਾਰਾ ਕੁਝ ਪਵਾ ਕੇ ਜੇ ਗੁਰੂ ਘਰ ਦੀ ਸੇਵਾ ਵੀ ਨਹੀਂ ਕਰ ਸਕਦਾ ਅੱਜ ਦੇ ਪੰਜਾਬ 'ਚ, ਤੇ ਪੰਜਾਬ ਨੂੰ ਕਿੰਨਾ ਕੁ ਤੁਸੀਂ ਸੇਫ ਸਮਝਦੇ ਹੋ ਤੇ ਕੀ ਮਾਹੌਲ ਸਮਝਦੇ ਹੋ?
ਜੀ ਸਾਹਿਬ, AMRITSar ਪੁਲਿਸ ਆਪਣੇ ਆਪ ਨੂੰ ਸ਼ਾਬਾਸ਼ੀ ਦੇ ਰਹੀ ਹੈ ਕਿ ਸਾਡੀ ਚੌਕੀ ਸਦਕਾ ਇਹ ਹਾਦਸਾ ਹੋਣੋਂ ਟਲਿਆ ਹੈ।
ਮਜੀਠੀਆ ਸਾਹਿਬ, ਜਿਹੜੀ ਗੋਲੀ ਚੱਲੀ ਹੈ
Amritsar police ਦਾ ਟੋਟਲ ਫੇਲੀਅਰ, punjab police ਦਾ ਟੋਟਲ ਫੇਲੀਅਰ। ਇਹ ਤਾਂ ਉਸ ਜਾਨਬਾਜ਼ ਜਿਹੜਾ ਮਗਰ ਖਲੋਤਾ ਸੀ ਉਹਦੀ ਹਿੰਮਤ। ਮੈਂ ਕਾਮਯਾਬੀ ਤਾਂ ਤਾਂ ਸਮਝਦਾ ਜੇ ਉਹਨੂੰ ਕੱਲ ਦਾ ਫੜਿਆ ਹੁੰਦਾ ਜਾਂ ਪਰਸੋਂ ਦਾ ਫੜਿਆ ਹੁੰਦਾ। ਜਿਹੜਾ ਬੰਦਾ ਪਿਸਤੌਲ ਰੱਖ ਕੇ ਇੰਨੀ ਪੁਲਿਸ ਦੇ ਘੇਰਿਆਂ ਚੋਂ ਆ ਗਿਆ ਇੱਥੇ ਔਰ ਸਾਹਮਣੇ ਗੋਲੀ ਤੱਕ ਚਲਾਤੀ, ਸ੍ਰੀ ਹਰਿਮੰਦਰ ਸਾਹਿਬ ਦੀਆਂ ਬਿਲਡਿੰਗਾਂ ਤੇ ਗੋਲੀਆਂ ਮਾਰਤੀਆਂ, ਤੁਸੀਂ ਆਪ ਦਾ ਇਹਨੂੰ ਕਾਮਯਾਬੀ ਸਮਝ ਰਹੇ ਹੋ? This is ਹਲੇ ਸ਼ੁਰੂਆਤ ਹੈ ਜੀ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ। ਔਰ ਮੈਂ ਸਮਝਦਾ ਜਿੰਨਿਆਂ ਨੂੰ ਵੀ ਇੱਕ ਇਹ ਕਿਸੇ ਤੇ ਵੀ attack ਹੋ ਸਕਦਾ, ਹਾਲਾਤ ਇਹ ਬਣ ਗਏ ਆ। ਸਿੱਧੂ ਮੂਸੇ ਵਾਲੇ ਦਾ ਦਿਨ ਦਿਹਾੜੇ ਕਤਲ, ਮੈਂ ਹੋਰ ਕਿੰਨੇ ਕੇਸ ਗਿਣਾ ਦਿਆਂ। ਪੁਲਿਸ ਹੈੱਡਕੁਆਟਰ ਤੇ attack, ਜੇ ਸਭ ਕੁਝ ਹੋ ਰਿਹਾ, ਤੁਸੀਂ ਮੰਨ ਸਕਦੇ ਹੋ ਇੰਨੀ ਸੰਗਤ 'ਚ ਕੱਲ ਕੇ ਸੰਗਤ ਦਾ ਵੀ ਨੁਕਸਾਨ ਹੋ ਜਾਣਾ ਸੀ।
ਮਜੀਠੀਆ ਸਾਹਿਬ, ਹਲੇ
ਇਸ ਲਈ ਇਹ ਹਾਲਾਤ ਬੜੇ ਹੀ ਗੰਭੀਰ ਨੇ ਔਰ ਪੰਜਾਬ ਬੜੀ ਡੇਂਜਰਸ ਸਥਿਤੀ ਤੋਂ ਨਿਕਲ ਰਿਹਾ। ਪੰਜਾਬ ਪਾਕਿਸਤਾਨ ਦੇ ਬਾਰਡਰ ਤੇ ਬਾਰਡਰ ਸੂਬਾ, ਨਾਲ ਦੇ ਵਰਕਰਾਂ ਨੇ ਹਿੰਮਤ ਨੇ, ਸ਼ਰਧਾਲੂ ਨੇ, ਮੈਂ ਸਮਝਦਾ ਜੇ ਜਾਨ ਬਚਾ ਲਈ, ਪੁਲਿਸ ਦਾ ਕਲੈਪਸ ਹੀ ਆ, ਫੇਲੀਅਰ ਆ।
ਚਾਰ ਗੁਰੂ ਘਰ ਹਲੇ ਹੋਰ ਪਏ ਨੇ ਸੇਵਾ ਕਰਨ ਵਾਲੇ, ਉੱਥੇ ਤੁਸੀਂ ਮੰਗ ਕਰਦੇ ਹੋ ਡੀਜੀਪੀ ਸਾਹਿਬ ਨੂੰ ਕਿ ਉੱਥੇ ਸੁਰੱਖਿਆ ਜਿਹੜੀ ਹੈ, ਕਿਉਂਕਿ ਹਲੇ ਸੇਵਾ ਕਰਨੀ ਹੈ ਹਲੇ?
ਮੇਰਾ ਵੀਰ, ਅਸੀਂ ਨਾ ਕਿ ਜਦ ਜੀ ਕਰੇ ਸਿੰਘ ਸਾਹਿਬਾਨਾਂ ਨੂੰ ਜਾਂ ਅਕਾਲ ਤਖਤ ਸਾਹਿਬ ਨੂੰ ਕੁਐਸਚਨ ਕਰੀਏ।
ਜੀ ਜੀ ਜੀ।
ਅਸੀਂ ਸਮਰਪਿਤ ਹਾਂ, ਅਸੀਂ ਆਪ ਦੀ ਸੇਵਾ ਪੂਰੀ ਤਨਦੇਹੀ ਨਾਲ ਕਰਾਂਗੇ। ਔਰ ਮੈਂ ਇੱਕ ਬੇਨਤੀ ਕਰਾਂ ਕਿ ਜਿਹੜਾ ਮੈਂ ਇਹਨੂੰ ਗੁਰੂ ਦਾ ਸਿੱਖ ਨਹੀਂ ਮੰਨਦਾ ਜੀ, ਜਿਹੜਾ ਆ ਕੇ ਗੁਰੂ ਘਰ ਆ ਕੇ ਪਿਸਤੌਲਾਂ ਕੱਢ ਕੇ attack ਸ਼ੁਰੂ ਕਰਦੇ, ਤੁਸੀਂ ਇਹਨੂੰ ਗੁਰੂ ਦਾ ਸਿੱਖ ਮੰਨਦੇ? ਅਸੀਂ ਆਪ ਦੀ ਸੇਵਾ ਜਾਰੀ ਰੱਖਾਂਗੇ। ਸਾਨੂੰ ਜਿਹਨੂੰ ਜਿੱਥੇ ਠੋਕਣਾ ਜੀ ਸੱਦ ਕੇ ਠੋਕਿਓ, ਸਾਨੂੰ ਇਸ ਗੱਲ ਦਾ ਹੀ ਮਾਣ ਹੋਊ ਕਿ ਅਸੀਂ ਗੁਰੂ ਦੀ ਸੇਵਾ ਕਰਦੇ ਚਲੇ ਗਏ। ਮਗਰ ਸੇਵਾ ਤੋਂ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦਾ ਜੋ ਸਾਨੂੰ ਲੱਗੀ ਆ, ਅਸੀਂ ਉਹਦੇ ਤੋਂ ਪਿੱਛੇ ਹਟਣ ਵਾਲੇ ਨਹੀਂ ਆ। ਆਪ ਦੀ ਸੇਵਾ ਗੁਰੂ ਦੀ ਕਿਰਪਾ ਨਾਲ, ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਕਹਿੰਦੇ ਆ ਕਿ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਸਾਡੇ ਤੋਂ ਇਹ ਸੇਵਾ ਸਹੀ ਤਰੀਕੇ ਨਾਲ, ਪੂਰੀ ਸ਼ਰਧਾ ਨਾਲ, ਪੂਰੇ ਸਤਿਕਾਰ ਨਾਲ ਔਰ ਇਹ ਸੇਵਾ ਸਾਡੇ ਤੋਂ ਲੈ ਲੈਣ।
ਜੇ ਤੁਹਾਨੂੰ ਕੁਝ ਹੁੰਦਾ, ਜ਼ਿੰਮੇਵਾਰੀ ਕਿਸ ਦੀ ਮੰਨਦੇ ਹੋ? ਹੂੰ ਹੂੰ ਹੂੰ
ਹਾਂ, ਸਾਡੀ ਕਿਸਮਤ ਅੱਗੇ ਆ, ਸਾਡੀ ਜ਼ਿੰਮੇਵਾਰੀ, ਅਸੀਂ ਤਾਂ ਰੱਬ ਦੇ ਹੱਥ 'ਚ ਆ, ਗੁਰੂ ਸਾਹਿਬ ਦੇ ਚਰਨਾਂ 'ਚ ਆ। ਗੁਰੂ ਸਾਹਿਬ ਨੇ ਸਵਾਸ ਬਖਸ਼ਿਆ, ਗੁਰੂ ਸਾਹਿਬ ਦੇ ਹੱਥ 'ਚ ਨੇ ਸਵਾਸ।
ਹੂੰ।
ਅਸੀਂ ਆਪ ਦੀ ਸੇਵਾ ਕਰਾਂਗੇ ਔਰ ਤਨਦੇਹੀ ਨਾਲ ਕਰਾਂਗੇ। ਗੁਰੂ ਕਿਰਪਾ ਕਰਨ ਸਾਡੇ ਤੇ, ਮਿਹਰ ਭਰਿਆ ਹੱਥ ਰੱਖ ਕੇ ਸਾਡੇ ਕੋਲੋਂ ਇਹ ਸੇਵਾ ਗਰੀਬਾਂ ਕੋਲੋਂ ਲੈ ਲੈਣ।
ਲੱਗਦਾ ਮਜੀਠੀਆ ਸਾਹਿਬ ਦੀ ਸਾਜ਼ਿਸ਼ ਰਚੀ ਗਈ ਸੇਵਾ 'ਚ ਵਿਘਨ ਪਾਉਣ ਦੀ।
ਇਹ ਸਾਰਾ ਕੰਮ ਜੀ ਪੰਜਾਬ ਦੇ ਹਾਲਾਤ ਖਰਾਬ ਕਰਨ ਲਈ ਕੀਤੀ ਜਾ ਰਹੀ ਆ, ਪੰਜਾਬ ਦੇ ਮਾਹੌਲ ਨੂੰ ਗਲਤ ਪਾਸੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਨੂੰ ਅੱਗੇ ਜਿਹੜਾ ਲੌਲੈਸਨੈਸ ਜਿਸ ਕਿਸਮ ਦੀ ਵੇਖਣ ਨੂੰ ਮਿਲ ਰਹੀ ਹੈ, ਇਹ ਰੋਜ਼ ਤਾਂ ਟੀਵੀ ਦੀਆਂ ਖਬਰਾਂ ਬਣਦੀਆਂ। ਅੱਜ ਜੇ ਸ੍ਰੀ ਹਰਿਮੰਦਰ ਸਾਹਿਬ ਤੇ attack ਹੋ ਗਿਆ ਤੇ ਤੁਸੀਂ ਪੁਲਿਸ ਦਾ ਹਾਲਾਤ ਵੇਖ ਲਓ, ਇਹਨਾਂ ਦੇ ਪੱਲੇ ਕੀ ਹੈ। Sri Akal Takht Sahib, ਸ੍ਰੀ ਹਰਿਮੰਦਰ ਸਾਹਿਬ ਦੇਸ਼ ਦੁਨੀਆ ਦਾ one of the most highly visited place ਹੈ। ਜੇ ਤੁਸੀਂ ਉਹਨੂੰ ਨਹੀਂ ਸੁਰੱਖਿਅਤ ਰੱਖ ਪਾ ਰਹੇ ਤੇ ਸਾਹਮਣੇ ਮੇਨ ਐਂਟਰੈਂਸ ਤੇ, ਗੁਰੂ ਘਰ ਦੀ ਮੇਨ ਜਿੱਥੇ ਲੋਕ ਸੰਗਤ ਆਉਂਦੀ ਆ, ਉਹਨੂੰ ਸੁਰੱਖਿਅਤ ਨਹੀਂ ਰੱਖ ਪਾ ਰਹੇ। ਤੁਸੀਂ ਕਾਹਦੀ ਲਾਅ ਐਂਡ ਆਰਡਰ ਤੇ ਕਾਹਦੀ ਸਿਕਿਉਰਿਟੀ ਦੇਣੀ?
ਜੇ ਸਾਹਿਬ,
ਇਹਦਾ ਕੋਲੈਪਸ ਔਰ ਫੇਲੀਅਰ ਤੁਹਾਡੇ ਸਾਹਮਣੇ।
ਇੱਕ ਕਦਮ ਦੀ ਦੂਰੀ ਰਹਿ ਗਈ ਸੀ। ਇੱਕ ਅਸੀਂ ਸਾਰੇ ਦੇਖ ਰਹੇ ਸੀਗੇ, ਸਭ ਤੋਂ ਜ਼ਿਆਦਾ ਜ਼ੋਰ ਪੁਲਿਸ ਦਾ ਜਿਹੜਾ ਸੀਗਾ।
ਮੇਰਾ ਵੀਰ, ਮੈਨੂੰ ਨਾ ਕਹਿਣ ਦੀ ਲੋੜ ਕੋਈ ਨਹੀਂ, ਤੁਹਾਡੇ ਕੈਮਰਿਆਂ ਚੋਂ ਸਾਰਾ ਕੁਝ ਕੈਦ ਹੈ।
ਇੱਕ ਇੱਕ ਕਦਮ ਦੀ ਦੂਰੀ।
ਉਹ ਜੇ ਜਸਬੀਰ ਸਿੰਘ ਅੱਜ ਗੁਰੂ ਦਾ ਭੇਜਿਆ ਜਸਬੀਰ ਸਿੰਘ ਨਾ ਹੁੰਦਾ ਸੁਖਬੀਰ ਜੀ ਦੀ ਸਿਕਿਉਰਿਟੀ 'ਚ, ਤੇ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੀ ਸੇਵਾ ਪੂਰੀ ਨਹੀਂ ਕਰ ਸਕਦੇ ਸੀ। ਇਹ ਗੁਰੂ ਨੇ ਹੱਥ ਦੇ ਕੇ ਬਚਾਇਆ। ਕੋਈ ਉਹਦੀ ਹਿੰਮਤ ਹੈ ਕਿ ਉਹਦੇ 'ਚ ਰੱਬ ਵਰਤਿਆ ਔਰ ਰੱਬ ਉਹਦੇ 'ਚ ਵਰਤਿਆ। punjab police ਕਿੱਥੇ ਸੀ, ਇਹ ਤੁਸੀਂ ਆਪ ਲਾ ਲਓ। ਇਹ ਜਾ ਕੇ ਜ਼ਰੂਰ ਸਵਾਲ ਕਰਿਓ, ਕਿਉਂਕਿ ਉੱਥੇ ਜਿੰਨਿਆਂ ਨੇ ਉਸ ਨੂੰ ਰੋਕਿਆ, ਉਹ ਜਾਂ ਸੇਵਾਦਾਰ ਸਨ ਜਾਂ ਉੱਥੇ ਜਿਹੜੇ ਹਾਜ਼ਰ ਸਨ ਉਹ ਸੀ।
ਨਾਲ ਵਰਕਰ।
ਮੈਨੂੰ ਉਹ ਵਰਕਰ ਸਨ ਸ਼੍ਰੋਮਣੀ ਅਕਾਲੀ ਦਲ ਦੇ, ਮੈਨੂੰ ਕੋਈ punjab police ਦਾ ਉਸ ਵੀਡੀਓ 'ਚ ਦਿਸਦਾ ਹੀ ਨਹੀਂ। ਸੋ ਉਹ ਵੀਡੀਓ ਆਪਦੇ ਆਪ 'ਚ ਇਸ ਗੱਲ ਦਾ ਜਵਾਬ ਦੇ ਰਹੀ ਹੈ ਕਿ ਹਾਲਾਤ ਕੀ ਨੇ।
ਗੋਲੀ ਮਾਰਨ ਦੀ ਕੋਸ਼ਿਸ਼।